ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਰਾਹ ਰਸਤੇ। ਜਿਹੜੇ ਚਿੱਠੀਆਂ ਦਾ ਜਵਾਬ ਨਹੀਂ ਦਿੰਦੇ। ਡਾਕੀਏ ਦਾ ਆਉਣਾ ਘਰ ਪਰਿਵਾਰ ਦੇ ਵਸਦੇ ਹੋਣ ਦੀ ਨਿਸ਼ਾਨੀ ਹੁੰਦਾ ਹੈ। ਮੋਇਆਂ ਦੇ ਨਾਂ ਕਿਸੇ ਦਾ ਕੋਈ ਖੱਤ ਨਹੀਂ ਆਉਂਦਾ। ਕੁਝ ਕੀਤਿਆਂ ਹੀ ਕੁਝ ਹੁੰਦਾ ਹੈ, ਬਿਨਾਂ ਕੀਤਿਆਂ ਕੁਝ ਨਹੀਂ ਵਾਪਰਦਾ। ਖੱਤ ਦੀ ਉਡੀਕ ਤਾਂ ਹੀ ਕਰਨੀ ਚਾਹੀਦੀ ਹੈ ਜੇ ਪਹਿਲਾਂ ਖੱਤ ਪਾਇਆ ਜਾਵੇ। ਕੋਈ ਵੀ ਡੰਡੀ ਇੱਕੋ ਦਿਨ ਵਿੱਚ ਸ਼ਾਹ ਰਾਹ ਨਹੀਂ ਬਣਦੀ। ਕਿਸੇ ਤਾਰੇ ਦੇ ਟੁੱਟਣ ਵਰਗਾ ਇੱਕ ਉਦਾਸ ਖੱਤ ਮਿਲਿਆ ਹੈ। ਕਿਸੇ ਨੇ ਆਪਣੇ ਆਪ ਨੂੰ ਮੇਰੀ ਭੈਣ ਹੋਣ ਦਾ ਹੱਕ ਜਿਤਲਾ ਕੇ ਧਰਤੀ ਦੇ ਦੂਜੇ ਪਾਸੇ ਤੋਂ ਜ਼ਿੰਦਗੀ ਦੇ ਲੰਘ ਚੁੱਕੇ ਕਾਫ਼ਲੇ ਦੀਆਂ ਗੱਲਾਂ ਕੀਤੀਆਂ ਹਨ। ਉਸਨੇ ਲਿਖਿਆ ਹੈ, ਦਿਲ ਦਾ ਦੀਵਾ ਕਈ ਵਾਰ ਬਾਲਿਆ ਹੈ, ਪਰ ਰੱਖਣ ਲਈ ਕੋਈ ਬਨੇਰਾ ਨਹੀਂ ਮਿਲਿਆ। ਮੇਰਾ ਹਾਲ ਉਸ ਸਵਾਰੀ ਵਾਲਾ ਹੈ ਜਿਹੜੀ ਲੰਘ ਗਈ ਗੱਡੀ ਨੂੰ ਉਡੀਕ ਰਹੀ ਹੈ। ਉਸ ਦੇ ਗਲੇ ਵਿੱਚ ਇੱਕ ਚੀਖ ਰੁਕੀ ਹੋਈ ਹੈ। ਉਹ ਕਹਿੰਦੀ ਹੈ, ਜ਼ਿੰਦਗੀ ਵਿੱਚ ਖੁਦਾ ਕਈ ਮਿਲੇ, ਬੰਦਾ ਇੱਕ ਵੀ ਨਹੀਂ ਮਿਲਿਆ। ਪਤਾ ਨਹੀਂ ਸੀ ਕਿ ਰੱਬ ਵੀ ਇੰਨਾ ਗਿਆ ਗੁਜ਼ਰਿਆ ਹੋਵੇਗਾ। ਉਸਨੇ ਲਿਖਿਆ ਹੈ, ਮੈਂ ਬਹੁਤ ਚਿੱਠੀਆਂ ਲਿਖੀਆਂ ਹਨ, ਲਿਖਦੀ ਵੀ ਹਾਂ, ਪਰ ਕਿਸੇ ਦਾ ਜਵਾਬ ਨਹੀਂ ਆਉਂਦਾ, ਕੋਈ ਜਵਾਬ ਨਹੀਂ ਦਿੰਦਾ। ਮੇਰੇ ਪਰਿਵਾਰ ਵਿੱਚ ਕੁਝ ਮੁਸ਼ਕਲਾਂ ਹਨ। ਇਹਦੇ ਵਿੱਚ ਮੇਰਾ ਕਸੂਰ ਤਾਂ ਕੋਈ ਨਹੀਂ, ਪਰ ਸਜ਼ਾ ਜ਼ਰੂਰ ਭੁਗਤ ਰਹੀ ਹਾਂ। ਮੇਰੇ ਵਰਗੇ ਬਦਕਿਸਮਤ ਹੋਰ ਵੀ ਹੋਣਗੇ ਜਿਹੜੇ ਚਿੱਠੀਆਂ ਲਿਖਦੇ ਹਨ, ਪਰ ਜਵਾਬ ਪੜ੍ਹਨਾ ਉਹਨਾਂ ਦੇ ਨਸੀਬਾਂ ਵਿੱਚ ਨਹੀਂ ਹੁੰਦਾ। ਉਹਨਾਂ ਨੂੰ ਕੁਝ ਤਾਂ ਕਹੋ ਅਤੇ ਕੁਝ ਪੁੱਛੋ ਕਿ ਉਹ ਜਵਾਬ ਕਿਉਂ ਨਹੀਂ ਲਿਖਦੇ। ਮੈਂ ਉਸ ਭੈਣ ਨੂੰ ਜਾਣਦਾ ਨਹੀਂ, ਪਰ ਖਤ ਲਿਖ ਕੇ ਇਹ ਸ਼ਿਕਾਇਤ ਦੂਰ ਕਰਨ ਦਾ ਯਤਨ ਕਰਾਂਗਾ ਅਤੇ ਉਸ ਨੂੰ ਮੈਨੂੰ ਲਿਖੇ ਖਤ ਦਾ ਜਵਾਬ ਜ਼ਰੂਰ ਮਿਲੇਗਾ। ਇਹ ਨਿੱਕੇ ਨਿੱਕੇ ਖਿਆਲ ਉਸ ਦੇ ਖਤ ਦਾ ਜਵਾਬ ਹੀ ਹਨ। ਗੱਲ ਚਲਦੀ ਚਲਦੀ ਬਹੁਤ ਦੂਰ ਨਿਕਲ ਜਾਵੇਗੀ। ਜੇ ਮੌਤ ਮੰਗਿਆਂ ਮੌਤ ਨਹੀਂ ਮਿਲਦੀ ਤਾਂ ਜ਼ਿੰਦਗੀ ਮੰਗਿਆਂ ਜ਼ਿੰਦਗੀ ਵੀ ਨਹੀਂ ਮਿਲਦੀ। ਮੰਗਣ ਨਾਲ ਕਦੇ ਕੁਝ ਨਹੀਂ ਮਿਲਦਾ। ਕੇਵਲ ਝਾਂਜਰਾਂ ਪਾਉਣ ਨਾਲ ਕਿਸੇ ਨੂੰ ਨੱਚਣਾ ਨਹੀਂ ਆਉਂਦਾ। ਜੋ ਅਸੀਂ ਕਰਦੇ ਹਾਂ ਉਹ ਸਾਡੇ ਵੱਸ ਵਿੱਚ ਹੁੰਦਾ ਹੈ, ਜੋ ਦੂਜੇ ਕਰਦੇ ਹਨ ਉਹ ਉਹਨਾਂ ਦਾ ਫੈਸਲਾ ਹੁੰਦਾ ਹੈ, ਉਹ ਉਹਨਾਂ ਦੀ ਮਰਜ਼ੀ ਹੁੰਦੀ ਹੈ। ਦੂਜਿਆਂ ਵਿੱਚ ਦਿਲਚਸਪੀ ਲਏ ਬਿਨਾਂ ਖਤ ਨਹੀਂ ਲਿਖਿਆ ਜਾ ਸਕਦਾ ਅਤੇ ਗੱਲਬਾਤ ਬਿਨਾਂ ਅਤੇ ਖਤ ਲਿਖੇ ਬਿਨਾਂ ਕੋਈ ਰਿਸ਼ਤਾ ਨਹੀਂ ਉਸਰਦਾ। ਸੋਚਣਾ ਮਨੁੱਖ ਦਾ ਲੱਛਣ ਹੈ, ਖਤ ਲਿਖਣ ਤੋਂ ਪਹਿਲਾਂ ਸੋਚਿਆ ਜਾਂਦਾ ਹੈ। ਸੋਚ ਉਹੀ ਸਕਦੇ ਹਨ ਜਿਨ੍ਹਾਂ ਦੇ ਮੋਢਿਆਂ 'ਤੇ ਸਿਰ ਹੋਵੇ ਅਤੇ ਆਪਣੇ ਤੋਂ ਪਰੇ ਵੇਖਣ ਦੀ ਹਿੰਮਤ ਹੋਵੇ। ਤੁਰ ਉਹੀ ਸਕਦੇ ਹਨ ਜਿਨ੍ਹਾਂ ਕੋਲ ਪੈਰ ਵੀ ਹੋਣ ਅਤੇ ਰਸਤਾ ਵੀ ਹੋਵੇ। ਸੋਚਦਾ ਸੋਚਦਾ ਮਨੁੱਖ ਤਾਰਿਆਂ ਨੂੰ ਵੇਖਣ ਦੇ ਯੋਗ ਹੋ ਜਾਂਦਾ ਹੈ। ਸੋਚਣ ਦਾ ਅਰਥ ਤਾਂ ਹੀ ਹੈ ਜੇ ਕਿਸੇ ਹੋਰ ਨੂੰ ਆਪਣੀ ਸੋਚ ਤੋਂ ਜਾਣੂ ਕਰਵਾਇਆ ਜਾਵੇ। ਸੋਚਣ ਦਾ ਸੰਬੰਧ ਭਵਿੱਖ ਨਾਲ ਹੁੰਦਾ ਹੈ, ਅਤੀਤ ਸੰਬੰਧੀ ਸੋਚਣ ਦੀ ਲੋੜ ਨਹੀਂ ਪੈਂਦੀ।
ਸਾਡੇ ਇਤਿਹਾਸ ਤਬਾਹੀਆਂ, ਬੇਵਸੀਆਂ, ਧੋਖਿਆਂ ਅਤੇ ਬੇਵਫਾਈਆਂ ਦੇ ਵੇਰਵਿਆਂ ਨਾਲ ਭਰੇ ਪਏ ਹਨ। ਮਨੁੱਖ ਦੀਆਂ ਉਸਾਰੀਆਂ, ਕੁਰਬਾਨੀਆਂ ਅਤੇ ਪ੍ਰਾਪਤੀਆਂ ਦਾ ਇਤਿਹਾਸ ਅਜੇ ਲਿਖਿਆ ਜਾਣਾ ਹੈ। ਇਹ ਇਤਿਹਾਸ ਲਿਖਣ ਦੀ ਜ਼ਿੰਮੇਵਾਰੀ ਆਮ ਸਧਾਰਨ ਲੋਕਾਂ ਦੀ ਹੈ। ਇਹ ਜ਼ਿੰਮੇਵਾਰੀ ਸਾਡੀ ਹੈ। ਇਹ ਨਵੇਂ ਇਤਿਹਾਸ ਨਵੀਂ ਸੋਚ ਨਾਲ ਲਿਖੇ ਜਾਣਗੇ। ਇਸ ਸੋਚ ਨੂੰ ਜਨਮ ਅਸੀਂ ਦੇਣਾ ਹੈ। ਵਿਸ਼ਾਲ ਇਰਾਦਿਆਂ ਨਾਲ ਸਿਰਜੀ ਨਵੀਂ ਸੋਚ ਜੀਵਨ ਨੂੰ ਨਵੀਂ ਸੇਧ ਦੇਵੇਗੀ। ਨਵੀਆਂ ਮੰਜ਼ਲਾਂ ਨਵੇਂ ਅਹਿਸਾਸ ਸਿਰਜਣਗੀਆਂ ਅਤੇ ਨਵੇਂ ਦੁਮੇਲ ਉਸਰਨਗੇ ਅਤੇ ਉਹਨਾਂ ਦੀ ਨਵੀਂ ਆਵਾਜ਼ ਅਤੇ ਨਿਵੇਕਲੀ ਗੂੰਜ ਹੋਵੇਗੀ। ਜਿਹੜੇ ਭੀੜ ਵਿੱਚ ਲੁਕ ਜਾਂਦੇ ਹਨ, ਉਹਨਾਂ ਦੇ ਨਾ ਸਿਰ ਹੁੰਦੇ ਹਨ, ਨਾ ਹੀ ਪੈਰ। ਉਹਨਾਂ ਦੀ ਆਵਾਜ਼ ਵੀ ਕੋਈ ਨਹੀਂ ਹੁੰਦੀ। ਉਹਨਾਂ ਕੋਲ ਬੇਵਸੀਆਂ ਦਾ ਉਪਜਾਇਆ ਇੱਕ ਸ਼ੇਰ ਇੱਕ ਸ਼ੋਰ ਹੁੰਦਾ ਹੈ। ਉਹਨਾਂ ਕੋਲ ਬੇਵਸੀਆਂ ਦਾ ਉਪਜਾਇਆ ਇੱਕ ਸ਼ੋਰ ਹੁੰਦਾ ਹੈ। ਸੋਚਣ ਦੀ ਯੋਗਤਾ ਤੋਂ ਬਿਨਾਂ ਬੇਮੁਹਾਰੀ ਭੀੜ ਇਤਿਹਾਸ ਦੇ ਮਾਰੂਥਲਾਂ ਵਿੱਚ ਗੁਆਚ ਜਾਂਦੀ ਹੈ, ਜਿੱਥੇ ਕਬਰਾਂ ਵਾਲੀ ਚੁੱਪ ਹੁੰਦੀ ਹੈ। ਕਬਰਾਂ ਵਿੱਚ ਜਿਉਂਦੇ ਬੰਦੇ ਨਹੀਂ ਲੱਭਦੇ, ਪਰਛਾਵਿਆਂ ਦੀ ਕੋਈ ਪੈੜ ਨਹੀਂ ਹੁੰਦੀ। ਨਵੇਂ ਪਾਣੀਆਂ ਦੇ ਵਹਿਣ ਕਬਰਾਂ ਜਾਂ ਸਮਾਧਾਂ ਤੋਂ ਨਹੀਂ ਰੁਕਦੇ। ਖ਼ਤ ਹਮੇਸ਼ਾ ਜਿਉਂਦੇ ਬੰਦੇ ਲਿਖਦੇ ਹਨ। ਜਵਾਬ ਤਾਂ ਹੀ ਆਉਣਗੇ ਜੇ ਇਹ ਜਿਉਂਦੇ ਅਤੇ ਜਾਗਦੇ ਬੰਦਿਆਂ ਨੂੰ ਲਿਖੇ ਜਾਣ। ਜ਼ਿੰਦਗੀ ਦੇ ਪਾਣੀਆਂ ਨਾਲ ਉਛਲਦੀ ਕੋਈ ਵੀ ਨਦੀ ਮਾਰੂਥਲਾਂ ਵੱਲ ਮੂੰਹ ਨਹੀਂ ਕਰਦੀ। ਉੱਜੜੇ ਘਰਾਂ ਨੂੰ ਕੋਈ ਖ਼ਤ ਨਹੀਂ ਲਿਖਦਾ। ਦੇਸ਼ ਜਾਂ ਸਮਾਜ ਕੋਈ ਹੋਵੇ, ਖੁਦਗਰਜ਼ ਲੋਕਾਂ ਦੀ ਆਦਤ ਹੁੰਦੀ ਹੈ ਕਿ ਉਹ ਲੈਣਾ ਹੀ ਜਾਣਦੇ ਹਨ, ਕੁਝ ਦੇਣ ਦੀ ਉਦਾਰਤਾ ਉਹਨਾਂ ਵਿੱਚ ਨਹੀਂ ਹੁੰਦੀ। ਅਜਿਹੇ ਲੋਕ ਨਾ ਖ਼ਤ ਲਿਖਦੇ ਹਨ, ਨਾ ਹੀ ਕਿਸੇ ਦੇ ਖ਼ਤ ਦਾ ਜਵਾਬ ਦਿੰਦੇ ਹਨ। ਇਹ ਮਿਹਰਬਾਨੀ ਤੋਂ ਘੱਟ ਨਹੀਂ ਕਿ ਕੋਈ ਸਾਨੂੰ ਖ਼ਤ ਲਿਖੇ। ਹਰ ਖ਼ਤ ਵਿੱਚ ਇੱਕ ਸੁਨੇਹਾ ਹੁੰਦਾ ਹੈ, ਸੁਨੇਹੇ ਨੂੰ ਹੀ ਖ਼ਤ ਕਿਹਾ ਜਾਂਦਾ ਹੈ। ਸਾਊ ਸਲੀਕੇ ਵਾਲਾ ਵਿਅਕਤੀ ਖ਼ਤ ਪੜ੍ਹਦਾ ਹੀ ਨਹੀਂ, ਉਸ ਦਾ ਜਵਾਬ ਵੀ ਵਿਉਂਤਦਾ ਹੈ ਅਤੇ ਜਦੋਂ ਤੱਕ ਉਹ ਜਵਾਬ ਨਾ ਲਿਖੇ, ਉਹ ਬੇਚੈਨ ਰਹਿੰਦਾ ਹੈ। ਚੰਗੇ ਬੰਦੇ ਹਰ ਖ਼ਤ ਦਾ ਜਵਾਬ ਦਿੰਦੇ ਹਨ। ਵਿਹਲਿਆਂ ਕੋਲ ਸਮਾਂ ਨਹੀਂ ਹੁੰਦਾ, ਸਮਾਂ ਹਮੇਸ਼ਾ ਰੁੱਝੇ ਹੋਇਆਂ ਕੋਲ ਹੁੰਦਾ ਹੈ। ਜਿਨ੍ਹਾਂ ਕੋਲ ਸੋਚ ਹੁੰਦੀ ਹੈ, ਉਹਨਾਂ ਕੋਲ ਆਪਣੀ ਗੱਲ ਕਹਿਣ ਦਾ ਅੰਦਾਜ਼ ਵੀ ਹੁੰਦਾ ਹੈ। ਇਸੇ ਕਰਕੇ ਹਰ ਖ਼ਤ ਦਾ ਇੱਕ ਵੱਖਰਾ ਅੰਦਾਜ਼ ਹੁੰਦਾ ਹੈ, ਵੱਖਰੀ ਤਾਸੀਰ ਹੁੰਦੀ ਹੈ ਅਤੇ ਵੱਖਰਾ ਸੁਆਦ ਹੁੰਦਾ ਹੈ। ਜਦੋਂ ਮਨੁੱਖ ਨੇ ਅਜੇ ਲਿਖਣ ਦਾ ਹੁਨਰ ਨਹੀਂ ਸੀ ਸਿੱਖਿਆ ਸਿੱਖਿਆ ਉਸ ਸਮੇਂ ਸੁਨੇਹਾ ਦੇਣ ਵਾਲੇ ਅਤੇ ਸੁਨੇਹਾ ਲੈਣ ਵਾਲੇ ਦਾ ਆਹਮੋ-ਸਾਹਮਣੇ ਹੋਣਾ ਲਾਜ਼ਮੀ ਹੁੰਦਾ ਸੀ। ਲਿਖਣ ਦੀ ਕਲਾ ਨੇ ਆਹਮੋ-ਸਾਹਮਣੇ ਹੋਣ ਦੀ ਮਜਬੂਰੀ ਤੋਂ ਮਨੁੱਖ ਨੂੰ ਮੁਕਤ ਕਰ ਦਿੱਤਾ। ਪਹਿਲਾਂ ਖ਼ਤ ਕਿਸੇ ਜਾਣੂ ਰਾਹੀਂ ਭੇਜਿਆ ਜਾਂਦਾ ਸੀ, ਪਰ ਡਾਕਖਾਨੇ ਦੀ ਕਾਢ ਨੇ ਕਿਸੇ ਜਾਣੂ ਰਾਹੀਂ ਖ਼ਤ ਭੇਜਣ ਦੀ ਮਜਬੂਰੀ ਵੀ ਮੁਕਾ ਦਿੱਤੀ। ਪਹਿਲਾਂ ਇੱਕ ਥਾਂ ਤੋਂ ਦੂਜੀ ਥਾਂ ਖ਼ਤ ਭੇਜਣ ਵਿੱਚ ਕਈ ਦਿਨ ਲੱਗਦੇ ਸਨ। ਗੱਡੀ ਅਤੇ ਜਹਾਜ਼ ਦੀ ਸਹੂਲਤ ਕਾਰਨ ਹੁਣ ਕੁਝ ਘੰਟੇ ਹੀ ਲੱਗਦੇ ਸਨ। ਉੱਨੀਵੀਂ ਸਦੀ ਵਿੱਚ ਯੂਰਪ ਤੋਂ ਭਾਰਤ ਪਹੁੰਚਣ ਵਿੱਚ ਖ਼ਤ ਨੂੰ ਅੱਠ ਨੌ ਮਹੀਨੇ ਲੱਗਦੇ ਸਨ, ਹੁਣ ਕੇਵਲ ਚਾਰ ਦਿਨ ਲੱਗਦੇ ਹਨ ਅਤੇ ਕੰਪਿਊਟਰ ਨੇ ਉਸੇ ਪਲ ਖ਼ਤ ਪਹੁੰਚਾਉਣ ਦੀ ਵਿਵਸਥਾ ਕਰ ਦਿੱਤੀ ਹੈ।
ਇਹਨਾਂ ਸਹੂਲਤਾਂ ਨੇ ਮਨੁੱਖ ਦੇ ਮਾਨਸਿਕ, ਬੌਧਿਕ, ਆਰਥਿਕ ਅਤੇ ਭਾਵਕ ਵਿਕਾਸ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਹੈ। ਅਜੋਕੇ ਯੁੱਗ ਵਿੱਚ ਜਿਸ ਨੂੰ ਜਿੰਨੇ ਵਧੇਰੇ ਖਤ ਆਉਂਦੇ ਹਨ, ਉਸ ਨੂੰ ਉਤਨਾ ਵਧੇਰੇ ਮਹੱਤਵਪੂਰਨ ਸਮਝਿਆ ਜਾਂਦਾ ਹੈ। ਕਿਸੇ ਦਾ ਖਤ ਆਉਣਾ ਸਾਡੇ ਵਿੱਚ ਸਵੈ ਵਿਸ਼ਵਾਸ ਵਧਾਉਂਦਾ ਹੈ। ਜੇ ਬੂਹਿਆਂ 'ਤੇ ਖਤਾਂ ਦੀ ਦਸਤਕ ਹੁੰਦੀ ਰਹੇ ਤਾਂ ਘਰਾਂ ਵਿੱਚ ਰੌਣਕ ਅਤੇ ਵਪਾਰਕ ਅਦਾਰਿਆਂ ਵਿੱਚ ਚਹਿਲ ਪਹਿਲ ਬਣੀ ਰਹਿੰਦੀ ਹੈ। ਖਤ ਤਾਂ ਹੀ ਆਉਣਗੇ ਜੇ ਅਸੀਂ ਕਾਰਜਸ਼ੀਲ ਰਹਾਂਗੇ, ਕਿਸੇ ਕਾਰਜ ਵਿੱਚ ਰੁੱਝੇ ਰਹਾਂਗੇ। ਆਪੇ ਕੁਝ ਵੀ ਨਹੀਂ ਬਦਲਦਾ, ਜਦੋਂ ਤੱਕ ਅਸੀਂ ਆਪ ਬਦਲਣ ਦਾ ਯਤਨ ਨਹੀਂ ਕਰਦੇ, ਕੁਝ ਨਹੀਂ ਬਦਲੇਗਾ। ਕਿਣਕਾ ਕਿਣਕਾ ਜੁੜਨ ਨਾਲ ਪਰਬਤ ਬਣ ਜਾਂਦੇ ਹਨ, ਕਿਣਕਾ ਕਿਣਕਾ ਬਿਖਰਨ ਨਾਲ ਰੇਗਿਸਤਾਨ ਬਣਦੇ ਹਨ। ਪਰਬਤ ਜ਼ਿੰਦਗੀ ਨਾਲ ਭਰੇ ਦਰਿਆਵਾਂ ਨੂੰ ਜਨਮ ਦਿੰਦੇ ਹਨ, ਜਦੋਂ ਕਿ ਮਾਰੂਥਲ ਸਦਾ ਪਿਆਸੇ ਰਹਿੰਦੇ ਹਨ। ਜ਼ਿੰਦਗੀ ਵਿੱਚ ਖਤ ਹਰ ਕਿਸੇ ਨੂੰ ਅਨੇਕਾਂ ਆਉਂਦੇ ਹਨ, ਪਰ ਟਿਕਟ ਲਾਉਣ ਯੋਗ ਕੋਈ ਕੋਈ ਖਤ ਹੁੰਦਾ ਹੈ। ਖਤ ਪੜ੍ਹਿਆ ਜਾਂਦਾ ਹੈ, ਵਿਸਾਰ ਦਿੱਤਾ ਜਾਂਦਾ ਹੈ, ਸਾਂਭਣ ਯੋਗ ਖਤ ਕੋਈ ਕੋਈ ਹੁੰਦਾ ਹੈ। ਪੁਰਸ਼ਾਂ ਦੇ ਮੁਕਾਬਲੇ ਇਸਤਰੀਆਂ ਵਧੇਰੇ ਨਿੱਜੀ ਖਤ ਲਿਖਦੀਆਂ ਹਨ। ਉਹਨਾਂ ਦੇ ਖਤ ਨਿੱਘੇ ਅਤੇ ਲੰਮੇਰੇ ਹੁੰਦੇ ਹਨ। ਪੁਰਸ਼ਾਂ ਦੇ ਖਤ ਘੱਟ ਹੀ ਨਹੀਂ ਹੁੰਦੇ, ਸੰਖੇਪ ਵੀ ਹੁੰਦੇ ਹਨ ਅਤੇ ਠੰਡੇ ਵੀ। ਇਸਤਰੀ ਅਕਸਰ ਉਸ ਪੁਰਸ਼ ਨੂੰ ਖਤ ਲਿਖਣਾ ਪਸੰਦ ਕਰਦੀ ਹੈ ਜਿਸ ਵਿੱਚ ਸਵੈ ਵਿਸ਼ਵਾਸ ਹੋਵੇ, ਜ਼ਿੰਦਗੀ ਦੀ ਸਮਝ ਹੋਵੇ, ਫੈਸਲੇ ਕਰਨ ਦੀ ਹਿੰਮਤ ਹੋਵੇ, ਕੀਤੇ ਵਾਅਦੇ ਨਿਭਾਉਣ ਦੀ ਦਲੇਰੀ ਹੋਵੇ, ਇਹ ਸਭ ਕੁਝ ਤਾਂ ਜ਼ਰੂਰ ਹੋਵੇ। ਇਸ ਤੋਂ ਵੱਧ ਕੇ ਵੀ ਕੁਝ ਹੋਵੇ, ਉਸ ਦਾ ਕੋਈ ਸ਼ੌਕ ਹੋਵੇ, ਉਹ ਕਿਸੇ ਕਾਰਜ ਦਾ ਮਾਹਰ ਹੋਵੇ, ਉਸ ਦੀ ਆਪਣੇ ਤੋਂ ਪਰੇ ਦੇ ਸੰਸਾਰ ਨੂੰ ਵੇਖਣ ਲਈ ਦਿਲਚਸਪੀ ਹੋਵੇ। ਰੁੱਸਣਾ ਜਾਂ ਗੁੱਸੇ ਹੋਣਾ ਉਸ ਦਾ ਸ਼ੌਕ ਹੀ ਹੋਵੇ, ਆਦਤ ਨਾ ਹੋਵੇ। ਜੇ ਗੁੱਸੇ ਵਿੱਚ ਹੋ ਤਾਂ ਖਤ ਨਾ ਲਿਖੋ ਅਤੇ ਜਵਾਬ ਦੇਣਾ ਮੁਲਤਵੀ ਕਰੋ। ਅਜਿਹੀ ਹਾਲਤ ਵਿੱਚ ਖਤ ਲਿਖ ਭਾਵੇਂ ਲਓ, ਪਰ ਡਾਕ ਵਿੱਚ ਨਾ ਪਾਓ। ਤੁਹਾਨੂੰ ਅਕਸਰ ਮਹਿਸੂਸ ਹੋਵੇਗਾ ਕਿ ਖਤ ਵਿੱਚ ਤੁਸੀਂ ਲੋੜ ਨਾਲੋਂ ਵਧੇਰੇ ਸਖਤੀ ਵਰਤੀ ਹੈ। ਗੁੱਸੇ ਨਾਲ ਲਿਖੇ ਖਤ ਨੂੰ ਪਾਉਣ ਦਾ ਹਮੇਸ਼ਾ ਪਛਤਾਵਾ ਹੁੰਦਾ ਹੈ। ਖਤ ਦਾ ਉਦੇਸ਼ ਸਮੱਸਿਆ ਉਪਜਾਉਣਾ ਨਹੀਂ ਹੁੰਦਾ, ਸੁਲਝਾਉਣਾ ਹੁੰਦਾ ਹੈ। ਸ਼ਰਾਰਤ ਨਾਲ ਕੋਈ ਖਤ ਨਹੀਂ ਲਿਖਿਆ ਲਿਖਣਾ ਚਾਹੀਦਾ। ਗੈਰ ਜ਼ਿੰਮੇਵਾਰੀ ਨਾਲ ਲਿਖੇ ਖਤ ਮੁਸੀਬਤ ਬਣ ਜਾਂਦੇ ਹਨ। ਗੁਮਨਾਮ ਖਤ ਹਮੇਸ਼ਾ ਕਮਜ਼ੋਰ ਅਤੇ ਮਾੜੇ ਇਰਾਦਿਆਂ ਵਾਲੇ ਲੋਕ ਲਿਖਦੇ ਹਨ। ਸ਼ਿਕਾਇਤੀ ਖਤ ਤਾਂ ਹੀ ਅਸਰ ਕਰੇਗਾ ਜੇ ਉਸ ਸਲੀਕੇ ਨਾਲ ਲਿਖਿਆ ਜਾਵੇ। ਜ਼ਿੰਮੇਵਾਰੀ ਨਾਲ ਲਿਖੇ ਖਤ ਦਾ ਅਸਰ ਜਲਦੀ ਹੁੰਦਾ ਹੈ। ਨਿੱਜੀ ਖਤ ਦਫ਼ਤਰੀ ਬੋਲੀ ਵਿੱਚ ਨਹੀਂ ਲਿਖਣੇ ਚਾਹੀਦੇ ਅਤੇ ਇਹ ਘਰ ਦੇ ਪਤੇ 'ਤੇ ਹੀ ਪਾਉਣੇ ਚਾਹੀਦੇ ਹਨ। ਘਰ ਉਸ ਨੂੰ ਕਹਿੰਦੇ ਹਨ ਜਿੱਥੇ ਸਾਡੇ ਪਿਆਰੇ ਵੀ ਆਉਣ ਅਤੇ ਪਿਆਰਿਆਂ ਦੇ ਸੁੱਖ ਸੁਨੇਹੇ ਵੀ ਆਉਣ, ਜਿੱਥੇ ਖਤ ਆਉਂਦੇ ਰਹਿਣ। ਜਿਸ ਘਰ ਵਿੱਚ ਡਾਕੀਆ ਨਹੀਂ ਆਉਂਦਾ, ਉੱਥੇ ਸੱਭਿਆਚਾਰ ਅਤੇ ਸਾਊ ਵਿਹਾਰ ਦੀ ਰੋਸ਼ਨੀ ਅਤੇ ਰੌਣਕ ਵੀ ਨਹੀਂ ਹੁੰਦੀ। ਅਜਿਹੇ ਘਰਾਂ ਦੇ ਦੀਵਿਆਂ ਦਾ ਤੇਲ ਜਲਦੀ ਮੁੱਕ ਜਾਂਦਾ ਹੈ। ਵਿਸ਼ਾਲ ਅਤੇ ਖੁੱਲ੍ਹਾ ਅਸਮਾਨ ਹੈ ਹੀ ਇਸ ਲਈ ਤਾਂ ਕਿ ਮਨੁੱਖ ਆਪਣੀ ਨਜ਼ਰ ਸਭ ਪਾਸੇ ਸੌਖ ਨਾਲ ਘੁਮਾ ਸਕੇ।
ਰੁਮਾਲ ਉਂਝ ਤਾਂ ਦੋ ਗਿੱਠ ਕੱਪੜਾ ਹੀ ਹੁੰਦਾ ਹੈ, ਪਰ ਮਹਿਬੂਬ ਦੇ ਸਾਹਾਂ ਦੀ ਖੁਸ਼ਬੂ ਉਸ ਨੂੰ ਪਿਆਰ ਨਿਸ਼ਾਨੀ ਬਣਾ ਦਿੰਦੀ ਹੈ। ਇਵੇਂ ਹੀ ਪ੍ਰੇਮ ਪੱਤਰ ਵਿੱਚ ਸਾਦੇ ਜਿਹੇ ਸ਼ਬਦ ਵਿਸ਼ੇਸ਼ ਅਰਥਾਂ ਵਾਲੇ ਹੋ ਨਿਬੜਦੇ ਹਨ ਅਤੇ ਨਿੱਘਾ ਖੱਤ ਮੁਹੱਬਤੀਆਂ ਦਾ ਮੇਲਾ ਹੋ ਨਿਬੜਦਾ ਹੈ। ਰਿਸ਼ਤੇ ਲੱਭਦਿਆਂ ਨਹੀਂ ਲੱਭਦੇ, ਇਹ ਸਿਰਜਣੇ ਪੈਂਦੇ ਹਨ। ਜਦੋਂ ਸਾਨੂੰ ਖੱਤ ਆਉਣੇ ਬੰਦ ਹੋ ਜਾਂਦੇ ਹਨ, ਉਦੋਂ ਸਾਡੀ ਜ਼ਿੰਦਗੀ ਦੀ ਰੌਣਕ ਅਤੇ ਇਸ ਦਾ ਚਾਅ ਵੀ ਘਟ ਘਟਣ ਲੱਗ ਪੈਂਦਾ ਹੈ। ਹਰ ਧਿਰ ਨੂੰ ਇਹ ਭੁਲੇਖਾ ਹੁੰਦਾ ਹੈ ਕਿ ਉਹ ਦੂਜਿਆਂ ਲਈ ਚੰਗਾ ਕਰਦੀ ਹੈ, ਪਰ ਦੂਜੇ ਉਸ ਨਾਲ ਚੰਗਾ ਨਹੀਂ ਕਰਦੇ। ਚੰਗਾ ਕਰਨਾ ਉਚੇਚ ਨਹੀਂ ਹੋਣਾ ਚਾਹੀਦਾ, ਸੁਭਾਵਿਕ ਵਿਹਾਰ ਹੋਣਾ ਚਾਹੀਦਾ ਹੈ। ਖੱਤ ਵਿੱਚ ਵੀ ਉਚੇਚ ਕਰਕੇ ਨਹੀਂ ਲਿਖਣਾ ਚਾਹੀਦਾ, ਸੁਭਾਵਿਕ ਢੰਗ ਨਾਲ ਹੀ ਲਿਖਿਆ ਖੱਤ ਪ੍ਰਭਾਵਸ਼ਾਲੀ ਬਣੇਗਾ ਅਤੇ ਆਨੰਦ ਦੇਵੇਗਾ ਅਤੇ ਜਵਾਬ ਦੀ ਤਾਂਘ ਉਪਜਾਏਗਾ। ਆਨੰਦ ਦੀ ਪ੍ਰਾਪਤੀ ਆਨੰਦ ਦੇਣ ਨਾਲ ਹੀ ਹੁੰਦੀ ਹੈ। ਖੱਤ ਲਿਖੇ ਬਿਨਾਂ ਖੱਤ ਦਾ ਕਦੇ ਜਵਾਬ ਨਹੀਂ ਆਉਂਦਾ। ਮਿੱਤਰ ਪਿਆਰਿਆਂ ਨੂੰ, ਮਾਪਿਆਂ ਨੂੰ ਖੱਤ ਲਿਖ ਕੇ ਖੱਤ ਲਿਖਣ ਦਾ ਅਭਿਆਸ ਕਰਨਾ ਚਾਹੀਦਾ ਹੈ। ਬਹੁਤੇ ਲੋਕ ਇਸ ਕਰਕੇ ਖੱਤ ਨਹੀਂ ਲਿਖਦੇ ਜਾਂ ਖੱਤ ਦਾ ਜਵਾਬ ਨਹੀਂ ਦਿੰਦੇ ਕਿਉਂਕਿ ਖੱਤ ਰਾਹੀਂ ਖੱਤ ਲਿਖਣ ਵਾਲੇ ਦਾ ਮਾਨਸਿਕ ਪੱਧਰ ਉਸ ਵੱਲੋਂ ਜ਼ਿੰਦਗੀ ਵਿੱਚ ਵੇਖਿਆ, ਸਮਝਿਆ, ਪੜ੍ਹਿਆ ਅਤੇ ਪਰਖਿਆ ਸਭ ਕੁਝ ਸਾਹਮਣੇ ਆ ਜਾਂਦਾ ਹੈ। ਬਹੁਤੇ ਲੋਕ ਅਜਿਹੀ ਪਰਖ ਤੋਂ ਘਬਰਾਉਂਦੇ ਹਨ ਅਤੇ ਖੱਤ ਨਾ ਲਿਖਣ ਜਾਂ ਜਵਾਬ ਨਾ ਦੇਣ ਦੇ ਬੜੇ ਅਜੀਬ ਬਹਾਨੇ ਲਾਉਂਦੇ ਹਨ। ਬਹਾਨੇ ਬਹਾਨੇ ਹੁੰਦੇ ਹਨ ਅਤੇ ਬਹਾਨੇ ਹੀ ਰਹਿੰਦੇ ਹਨ। ਖੱਤ ਲਿਖਣ ਦਾ ਕਾਰਜ ਉਹੀ ਕਰਦੇ ਹਨ ਜਿਨ੍ਹਾਂ ਨੂੰ ਆਪਣੇ ਸਮੇਂ ਦੀ ਸਹੀ ਵਰਤੋਂ ਕਰਨ ਦੀ ਜਾਂਚ ਹੁੰਦੀ ਹੈ। ਜਿਹੜੇ ਹਰ ਖੇਤਰ ਵਿੱਚ ਸਮੇਂ ਦੇ ਪੱਖੋਂ ਪਛੜੇ ਹੁੰਦੇ ਹਨ, ਉਹਨਾਂ ਵਿੱਚ ਖੱਤ ਲਿਖਣ ਜਾਂ ਆਏ ਖੱਤ ਦਾ ਜਵਾਬ ਲਿਖਣ ਦੀ ਸਮਰੱਥਾ ਹੀ ਨਹੀਂ ਹੁੰਦੀ। ਕਈ ਲੋਕ ਖੱਤ ਦਾ ਜਵਾਬ ਲਿਖਣ ਤੋਂ ਇਸ ਹੱਦ ਤੱਕ ਘਬਰਾਉਂਦੇ ਹਨ ਕਿ ਉਹ ਆਪ ਮਿਲਣ ਆ ਜਾਂਦੇ ਹਨ, ਪਰ ਖੱਤ ਲਿਖਣ ਦਾ ਸਾਹਸ ਨਹੀਂ ਕਰਦੇ। ਖੱਤ ਲਿਖਣ ਦਾ ਮੁੱਢਲਾ ਅਭਿਆਸ ਸਕੂਲ ਵਿੱਚ ਹੀ ਕਰਨਾ ਚਾਹੀਦਾ ਹੈ। ਰਿਆਜ਼ ਤੋਂ ਬਿਨਾਂ ਕੋਈ ਸੰਗੀਤਕਾਰ ਨਹੀਂ ਬਣਦਾ। ਖੱਤ ਲਿਖਣ, ਮੁਆਫ਼ੀ ਮੰਗਣ ਅਤੇ ਮੁਆਫ਼ ਕਰਨ ਨਾਲ ਟੁੱਟੀਆਂ ਹੋਈਆਂ ਚੀਜ਼ਾਂ ਨੂੰ ਜੋੜਨ ਦੀ ਜਾਂਚ ਆ ਜਾਂਦੀ ਹੈ। ਜੇ ਸਾਡੇ ਵਿੱਚ ਕਿਸੇ ਦੇ ਰਾਹ ਦੀ ਰੌਣਕ ਬਣਨ ਦੀ ਹਿੰਮਤ ਨਹੀਂ ਹੁੰਦੀ ਤਾਂ ਉਹ ਸਾਡੇ ਰਾਹ ਵਿੱਚੋਂ ਬਾਹਰ ਨਿਕਲ ਜਾਂਦਾ ਹੈ। ਸੂਈ ਉਹੀ ਰਹਿੰਦੀ ਹੈ, ਧਾਗੇ ਬਦਲ ਜਾਂਦੇ ਹਨ। ਸਾਜ਼ ਉਹੀ ਰਹਿੰਦਾ ਹੈ, ਰਾਗ ਬਦਲ ਜਾਂਦੇ ਹਨ। ਲੰਗਰ ਵਿੱਚ ਦਾਲ ਉਹੀ ਰਹਿੰਦੀ ਹੈ, ਪੰਗਤ ਬਦਲ ਜਾਂਦੀ ਹੈ। ਗਿਲੇ ਸ਼ਿਕਵੇ ਉਹੀ ਰਹਿੰਦੇ ਹਨ, ਸੰਦਰਭ ਬਦਲ ਜਾਂਦੇ ਹਨ। ਘਰ ਉਹੀ ਰਹਿੰਦੇ ਹਨ, ਵਸਣ ਵਾਲੇ ਬਦਲ ਜਾਂਦੇ ਹਨ। ਖੱਤ ਦੇ ਸ਼ਬਦ ਉਹੀ ਰਹਿੰਦੇ ਹਨ, ਲਿਖਣ ਪੜ੍ਹਨ ਵਾਲੇ ਬਦਲ ਜਾਂਦੇ ਹਨ। ਜਦੋਂ ਅਸੀਂ ਪ੍ਰਸੰਨ ਹੁੰਦੇ ਹਾਂ ਤਾਂ ਸਾਨੂੰ ਇਸ ਗੱਲ ਦਾ ਭੁਲੇਖਾ ਹੁੰਦਾ ਹੈ ਕਿ ਹੁਣ ਅਸੀਂ ਜ਼ਿੰਦਗੀ ਵਿੱਚ ਕਦੇ ਉਦਾਸ ਨਹੀਂ ਹੋਣਾ ਅਤੇ ਹੁਣ ਸਾਡੇ ਨਾਲ ਕੋਈ ਦੁਰਘਟਨਾ ਨਹੀਂ ਵਾਪਰਨੀ। ਇਹ ਭੁਲੇਖਾ ਹੀ ਹੁੰਦਾ ਹੈ। ਸਾਨੂੰ ਹਮਦਰਦੀ ਦੇ ਸਰੋਤਾਂ ਪ੍ਰਤੀ ਕਦੇ ਬੇਮੁਖ ਨਹੀਂ ਹੋਣਾ ਚਾਹੀਦਾ। ਸਾਡੇ ਦੁੱਖਾਂ ਦਾ ਇੱਕ ਕਾਰਨ ਇਹ ਵੀ ਹੁੰਦਾ ਹੈ ਕਿ ਅਸੀਂ ਅਕਸਰ ਦੂਜਿਆਂ ਦੀ ਖੁਸ਼ੀ ਵਧਾ ਚੜ੍ਹਾ ਕੇ ਵੇਖਦੇ ਹਾਂ। ਅਸੀਂ ਜਿੰਨੇ ਉਦਾਸ ਹੁੰਦੇ ਹਾਂ, ਉਨੇ ਉਦਾਸ ਅਤੇ ਨਿਆਸਰੇ ਹੋਣ ਦਾ ਕੋਈ ਯੋਗ ਕਾਰਨ ਨਹੀਂ ਹੁੰਦਾ। ਹਉਕਾ ਹਾਰ ਅਤੇ ਨਿਆਸਰੇਪਣ ਦਾ ਪ੍ਰਗਟਾਵਾ ਹੁੰਦਾ ਹੈ। ਹਾਰੇ ਹੋਏ ਜੈਕਾਰੇ ਕੋਈ ਪੰਥ ਨਹੀਂ ਸਿਰਜਦੇ। ਜੇਕਰ ਅਸੀਂ ਹਰ ਵੇਲੇ ਦਿਮਾਗ, ਸੋਝੀ ਅਤੇ ਬੁੱਧੀ ਦੀਆਂ ਹੀ ਗੱਲਾਂ ਕਰਦੇ ਰਹਿੰਦੇ ਤਾਂ ਨਾ ਸਾਡਾ ਕਿਸੇ ਨਾਲ ਪਿਆਰ ਪੈਣਾ ਸੀ, ਨਾ ਹੀ ਕਿਸੇ ਨਾਲ ਦੋਸਤੀ ਹੋਣੀ ਸੀ ਅਤੇ ਨਾ ਹੀ ਅਸੀਂ ਕਿਸੇ ਨੂੰ ਖੱਤ ਲਿਖਣਾ ਸੀ।
ਮਿਹਰਬਾਨੀ ਦੇ ਜਾਦੂ ਤੋਂ ਕੋਈ ਬਚ ਨਹੀਂ ਸਕਦਾ। ਕਿਸੇ ਦੀ ਸੁੱਖ ਸਾਂਦ ਦਾ ਸੁਨੇਹਾ ਇੰਜ ਹੁੰਦਾ ਹੈ, ਕਬਰ ਵਿੱਚ ਸੁੱਤੇ ਨੂੰ ਜਿਵੇਂ ਜ਼ਿੰਦਗੀ ਦਾ ਖ਼ਤ ਮਿਲੇ, ਜਿਵੇਂ ਸੁਪਨੇ ਵਿੱਚ ਮਾਰੂਥਲ ਨੂੰ ਸਾਗਰ ਮਿਲੇ। ਕਿਸੇ ਵੀ ਨਜ਼ਮ ਅੰਦਰ ਸਾਰੇ ਸ਼ੇਅਰ ਕਮਾਲ ਦੇ ਨਹੀਂ ਹੁੰਦੇ, ਸਾਰੇ ਖ਼ਤ ਪ੍ਰੇਮ ਪੱਤਰ ਨਹੀਂ ਹੁੰਦੇ, ਸਾਰੇ ਖ਼ਤ ਸਾਂਭਣ ਯੋਗ ਵੀ ਨਹੀਂ ਹੁੰਦੇ। ਹਰ ਪੀੜ੍ਹੀ ਦਾ ਖ਼ਤ ਲਿਖਣ, ਪਿਆਰ ਕਰਨ ਅਤੇ ਪਿਆਰ ਵਿੱਚ ਧੋਖਾ ਦੇਣ ਦਾ ਅਤੇ ਧੋਖਾ ਖਾਣ ਦਾ ਢੰਗ ਵੱਖਰਾ ਹੁੰਦਾ ਹੈ। ਕਿਸੇ ਪਿਆਰੇ ਤੋਂ ਵਿਛੜ ਕੇ ਇਕੱਲਿਆਂ ਜਿਉਂਦੇ ਰਹਿਣਾ ਮਜਬੂਰੀ ਨਹੀਂ, ਜੱਦੋ-ਜਹਿਦ ਅਤੇ ਹੌਸਲਾ ਵੀ ਹੁੰਦਾ ਹੈ। ਮਜਬੂਰੀਆਂ ਤੇ ਮਾਯੂਸੀਆਂ ਸਾਨੂੰ ਤੋੜ ਦਿੰਦੀਆਂ ਹਨ, ਹੌਸਲਾ, ਉਡੀਕ ਅਤੇ ਉਮੀਦ ਸਾਨੂੰ ਡਿੱਗਣ ਨਹੀਂ ਦਿੰਦੇ। ਖ਼ਤ ਉਮੀਦ ਦਾ ਸੁਨੇਹਾ ਹੁੰਦੇ ਹਨ। ਵਗਦੇ ਸਾਹਾਂ ਦਾ ਨਾਂ ਜ਼ਿੰਦਗੀ ਹੈ, ਜਗਦਿਆਂ ਦਾ ਨਾਂ ਦੀਵੇ। ਖ਼ਤ ਆਉਂਦੇ ਰਹਿਣ, ਜ਼ਿੰਦਗੀ ਤੁਰਦੀ ਰਹਿੰਦੀ ਹੈ, ਮੀਂਹ ਪੈਂਦੇ ਰਹਿਣ, ਦਰਿਆ ਵਗਦੇ ਰਹਿੰਦੇ ਹਨ। ਮਿਲਣੀਆਂ ਵਿੱਚ ਦੋਸਤੀ ਦੀ ਸ਼ਬਨਮ ਹੁੰਦੀ ਹੈ, ਖ਼ਤ ਅੱਧੀ ਮਿਲਣੀ ਹੁੰਦੇ ਹਨ। ਖ਼ਤ ਲਿਖਣ ਨਾਲ ਭਰੱਪਣ ਬਣਿਆ ਰਹਿੰਦਾ ਹੈ। ਜੇ ਮਨ ਦਾ ਜੇ ਮਨ ਨਾ ਜੁੜਨ, ਅੱਖਾਂ ਨਾ ਉਡੀਕਣ ਤਾਂ ਸੁੱਚੇ ਪਿਆਰ ਦਾ ਆਨੰਦ ਨਹੀਂ ਆਉਂਦਾ। ਖ਼ਤਾਂ ਰਾਹੀਂ ਆਨੰਦ ਕਿਧਰੇ ਮਨ ਜੋੜਨ ਨਾਲ ਹੀ ਮਿਲਦਾ ਹੈ। ਜਦੋਂ ਦ੍ਰਿਸ਼ਟੀ ਵਪਾਰੀ ਹੋ ਜਾਵੇ ਤਾਂ ਸਭ ਕੁਝ ਵਿਕਾਊ ਹੋ ਜਾਂਦਾ ਹੈ। ਵਪਾਰੀ ਅੱਖ ਸਭ ਕੁਝ ਖਰੀਦਣ ਵੇਚਣ ਦੀ ਦ੍ਰਿਸ਼ਟੀ ਨਾਲ ਵੇਖਦੀ ਹੈ। ਉਹ ਘੱਟ ਦੇਣ ਅਤੇ ਵੱਧ ਵਸੂਲਣ ਵਿੱਚ ਰੁੱਝੀ ਜਾਂਦੀ ਹੈ। ਅਜੋਕੇ ਯੁੱਗ ਵਿੱਚ ਵਪਾਰੀ ਬਿਰਤੀ ਭਾਰੂ ਹੋਣ ਕਾਰਨ ਖ਼ਤ ਲਿਖਣ ਦੀ ਆਦਤ ਲੋਪ ਹੁੰਦੀ ਜਾ ਰਹੀ ਹੈ। ਜਦੋਂ ਮਨ ਵਪਾਰੀ ਹੋ ਜਾਵੇ ਤਾਂ ਮੁਕਤੀ ਵੀ ਇੱਕ ਸੌਦਾ ਬਣ ਜਾਂਦੀ ਹੈ। ਅਜਿਹੇ ਵਿਅਕਤੀ ਦਾ ਖ਼ਤ ਵੀ ਕੁਝ ਪ੍ਰਾਪਤ ਕਰਨ ਦੀ ਸੁਆਰਥੀ ਇੱਛਾ ਅਧੀਨ ਹੁੰਦਾ ਹੈ। ਆਪਣੀ ਜ਼ਿੰਦਗੀ ਆਪ ਜੀਵੋ, ਆਪਣੇ ਠੇਡੇ ਆਪ ਖਾਵੋ, ਆਪਣੇ ਖ਼ਤ ਆਪ ਲਿਖੋ, ਆਪਣੀਆਂ ਸਫਲਤਾਵਾਂ ਆਪ ਸਿਰਜੋ। ਠੇਡੇ ਉਹਨਾਂ ਨੂੰ ਹੀ ਲੱਗਦੇ ਹਨ ਜਿਹੜੇ ਚੱਲਦੇ ਹਨ। ਰੁਕੀ ਹੋਈ ਚੀਜ਼ ਨੂੰ ਠੇਡਾ ਨਹੀਂ ਲੱਗਦਾ। ਖ਼ਤਾਂ ਨਾਲ ਰਿਸ਼ਤਾ ਚੱਲਦਾ ਰਹਿੰਦਾ ਹੈ। ਕਿਸੇ ਦਾ ਉਤਾਰ ਨਹੀਂ ਪਾਉਣਾ ਚਾਹੀਦਾ, ਭਾਵੇਂ ਉਹ ਰੇਸ਼ਮ ਹੀ ਹੋਵੇ। ਜੇ ਹਿੰਮਤ ਹੈ ਤਾਂ ਕਿਸੇ ਦੀ ਜ਼ਿੰਦਗੀ ਦਾ ਸਿਰਲੇਖ ਬਣੋ। ਜਿਨ੍ਹਾਂ ਨੇ ਪਿਆਰ ਕੀਤਾ ਹੁੰਦਾ ਹੈ, ਉਹ ਵਧੇਰੇ ਸਬਰ ਵਿਖਾਉਂਦੇ ਹਨ, ਵਧੇਰੇ ਸਫਲ ਹੁੰਦੇ ਹਨ, ਕਿਉਂਕਿ ਪਿਆਰ ਦੌਰਾਨ ਉਹਨਾਂ ਨੂੰ ਵੱਡੇ ਖ਼ਤਰੇ ਸਹੇੜਨ, ਉਡੀਕ ਕਰਨ ਅਤੇ ਹਾਰਾਂ ਸਹਿਣ ਦੀ ਆਦਤ ਪੈ ਜਾਂਦੀ ਹੈ। ਜੇ ਖ਼ਤ ਨਾ ਲਿਖੇ ਜਾਣ ਤਾਂ ਪਿਆਰ ਦੀਆਂ ਯਾਦਾਂ ਨਹੀਂ ਉਸਰਦੀਆਂ। ਖ਼ਤ ਉਹਨਾਂ ਨੂੰ ਹੀ ਲਿਖੇ ਜਾਂਦੇ ਹਨ ਜਿਨ੍ਹਾਂ ਨੂੰ ਅਸੀਂ ਆਪਣੇ ਨੇੜੇ ਸਮਝਦੇ ਹਾਂ ਜਾਂ ਜਿਨ੍ਹਾਂ ਦੇ ਨੇੜੇ ਅਸੀਂ ਹੋਣਾ ਚਾਹੁੰਦੇ ਹਾਂ। ਕਈ ਲੋਕ ਉਦਾਸ ਅਤੇ ਮਾਯੂਸ ਹੋਣ ਦਾ ਨਿੱਤ ਕੋਈ ਨਵਾਂ ਬਹਾਨਾ ਲੱਭ ਲੈਂਦੇ ਹਨ। ਅਜਿਹੇ ਲੋਕਾਂ ਦੇ ਖ਼ਤ ਵੀ ਉਦਾਸ ਕਰਦੇ ਹਨ, ਪਰ ਜਵਾਬ ਅਜਿਹੇ ਖ਼ਤਾਂ ਦਾ ਵੀ ਦੇਣਾ ਚਾਹੀਦਾ ਹੈ। ਖ਼ਤ ਆਉਣ ਦੀ ਆਸ ਜ਼ਿੰਦਗੀ ਨੂੰ ਬਹਾਲ ਅਤੇ ਬਰਕਰਾਰ ਰੱਖਦੀ ਹੈ। ਸ਼ਹਿਨਾਈ ਵੱਜਦੀ ਹੋਵੇ ਤਾਂ ਵੈਣ ਨਹੀਂ ਪਾਈਂਦਾ। ਖ਼ਤ ਵਿੱਚ ਖੁਸ਼ਖਬਰੀਆਂ ਹੋਣੀਆਂ ਚਾਹੀਦੀਆਂ ਹਨ, ਸ਼ਿਕਵੇ ਸ਼ਿਕਾਇਤਾਂ ਨਹੀਂ। ਜ਼ਿੰਦਗੀ ਦੀਆਂ ਸੁਹਾਵਣੀਆਂ ਘੜੀਆਂ ਉਹ ਹੁੰਦੀਆਂ ਹਨ ਜਿਨ੍ਹਾਂ ਬਾਰੇ ਅਸੀਂ ਕੋਈ ਵਿਉਂਤ ਨਹੀਂ ਬਣਾਈ ਹੁੰਦੀ। ਵਿਉਂਤ ਬਣਾ ਕੇ ਪ੍ਰਸੰਨ ਨਹੀਂ ਹੋਇਆ ਜਾ ਸਕਦਾ।
ਕਈਆਂ ਨੂੰ ਮੁੱਲ ਤਾਂ ਹਰ ਚੀਜ਼ ਦਾ ਪਤਾ ਹੁੰਦਾ ਹੈ, ਕਦਰ ਕੀਮਤ ਕਿਸੇ ਚੀਜ਼ ਦੀ ਪਤਾ ਨਹੀਂ ਹੁੰਦੀ। ਖਤ ਲਿਖ ਕੇ ਅਸੀਂ ਜ਼ਿੰਦਗੀ ਦੀ ਕੀਮਤ ਉੱਚੀ ਕਰਦੇ ਹਾਂ। ਅੱਗ ਸਭ ਤੋਂ ਵੱਧ ਉਦੋਂ ਚੰਗੀ ਲੱਗਦੀ ਹੈ ਜਦੋਂ ਘਰ ਦੇ ਬਾਹਰ ਬਰਫ਼ ਪੈ ਰਹੀ ਹੋਵੇ। ਖਤ ਉਦੋਂ ਚੰਗੇ ਲੱਗਦੇ ਹਨ ਜਦੋਂ ਅਸੀਂ ਇਕੱਲੇ ਮਹਿਸੂਸ ਕਰਦੇ ਹਾਂ। ਜ਼ਿੰਦਗੀ ਤੋਂ ਡਰਨ ਦਾ ਜਾਂ ਨਿਰਾਸ਼ ਹੋਣ ਦੀ ਲੋੜ ਨਹੀਂ, ਇਸ ਨੂੰ ਜਿਊਣ ਯੋਗ ਸਮਝੋ। ਇਹ ਸਮਝ ਹੀ ਜ਼ਿੰਦਗੀ ਨੂੰ ਜਿਊਣ ਯੋਗ ਬਣਾ ਦੇਵੇਗੀ। ਜੇ ਤੁਹਾਡਾ ਸੰਸਾਰ ਨਾਲ ਵਿਰੋਧ ਹੋ ਜਾਵੇ ਤਾਂ ਵੀ ਸਾਥ ਸੰਸਾਰ ਦਾ ਹੀ ਦੇਣਾ, ਕਿਉਂਕਿ ਲੜਨ ਦਾ ਇਹ ਵੀ ਇੱਕ ਢੰਗ ਹੁੰਦਾ ਹੈ। ਜੇ ਆਪਣੇ ਹੀ ਪਰਾਏ ਹੋਣ ਦਾ ਨਾਟਕ ਰਚਨ ਲੱਗ ਪੈਣ ਤਾਂ ਅਜਿਹੇ ਆਪਣਿਆਂ ਨੂੰ ਸਬਰ ਨਾਲ ਸਹਿਣ ਦੀ ਲੋੜ ਹੈ। ਭਾਵੇਂ ਜਵਾਬ ਨਾ ਵੀ ਆਵੇ ਤਾਂ ਵੀ ਖਤ ਲਿਖੋ, ਇੱਕ ਦਿਨ ਜਵਾਬ ਜ਼ਰੂਰ ਆਵੇਗਾ। ਆਸ਼ਾਵਾਦੀ ਬਣੋ, ਆਸ਼ਾਵਾਦੀ ਨੂੰ ਪਰੇਸ਼ਾਨ ਕਰਨਾ ਸੌਖਾ ਨਹੀਂ ਹੁੰਦਾ। ਹੌਂਕੇ ਨਾਲੋਂ ਮੁਸਕਰਾਹਟ ਦੀ ਤਾਕਤ ਵਧੇਰੇ ਹੁੰਦੀ ਹੈ। ਜੇ ਕੁਝ ਸਿੱਖਣ ਤੋਂ ਅਸੀਂ ਇਨਕਾਰੀ ਹੋ ਜਾਂਦੇ ਹਾਂ, ਉਹ ਕੁਝ ਸਿਖਾਉਣ ਲਈ ਢੰਗ ਤਰੀਕਾ ਜ਼ਿੰਦਗੀ ਆਪੇ ਲੱਭ ਲੈਂਦੀ ਹੈ। ਜਿਹੜੇ ਲੋਕ ਖਤ ਦਾ ਜਵਾਬ ਨਹੀਂ ਦਿੰਦੇ, ਉਹ ਖਤ ਲਿਖਣ ਵਾਲਿਆਂ ਨਾਲੋਂ ਵਧੇਰੇ ਥੱਕੇ ਹੋਏ ਅਤੇ ਵਧੇਰੇ ਪਰੇਸ਼ਾਨ ਹੁੰਦੇ ਹਨ। ਜੇ ਜ਼ਿੰਦਗੀ ਨੂੰ ਪਿਆਰਿਆਂ ਦੇ ਖਤਾਂ ਦਾ ਹੁੰਗਾਰਾ ਮਿਲਦਾ ਰਹੇ ਤਾਂ ਮਨੁੱਖ ਥੱਕਦਾ ਨਹੀਂ। ਆਪਣੀ ਦੁਨੀਆ ਇੰਨੀ ਛੋਟੀ ਅਤੇ ਤੰਗ ਨਾ ਬਣਾ ਲਵੋ ਕਿ ਹਰ ਕੋਈ ਖਤ ਰਾਹੀਂ ਤੁਹਾਨੂੰ ਦੁਖੀ ਕਰ ਜਾਵੇ। ਵੇਖਿਆ ਗਿਆ ਹੈ ਕਿ ਘਰਾਂ ਤੋਂ ਤਾਂ ਸਾਰੇ ਤੁਰ ਪੈਂਦੇ ਹਨ, ਪਰ ਬਹੁਤੇ ਚੁਰਸਤੇ 'ਤੇ ਜੁੜੀ ਭੀੜ ਵਿੱਚ ਗੁਆਚ ਜਾਂਦੇ ਹਨ। ਇਸ ਭੀੜ ਵਿੱਚ ਗੁਆਚ ਜਾਣ ਦੇ ਡਰ ਕਾਰਨ ਕਈ ਵਾਪਸ ਚਲੇ ਜਾਂਦੇ ਹਨ ਅਤੇ ਜੀਵਨ ਭਰ ਉਹਨਾਂ ਲੜਾਈਆਂ ਨੂੰ ਜਿੱਤਣ ਦੀਆਂ ਕਹਾਣੀਆਂ ਸੁਣਾਉਂਦੇ ਰਹਿੰਦੇ ਹਨ, ਜਿਹੜੀਆਂ ਕਦੇ ਲੜੀਆਂ ਹੀ ਨਹੀਂ ਗਈਆਂ ਹੁੰਦੀਆਂ। ਜੇ ਖਤ ਲਿਖਦੇ ਰਹੀਏ ਤਾਂ ਦੂਜੇ ਸਾਡੀ ਧਿਰ ਅਤੇ ਸਾਡੀ ਤਾਕਤ ਬਣ ਜਾਂਦੇ ਹਨ। ਲੰਘ ਗਈਆਂ ਗੱਡੀਆਂ ਨੂੰ ਉਡੀਕਣਾ, ਗੁਆਚ ਗਏ ਮੌਕਿਆਂ 'ਤੇ ਰੁਦਨ ਕਰਨਾ ਕਿਸੇ ਲੇਖੇ ਨਹੀਂ ਲੱਗਦਾ। ਖਤਾਂ ਵਿੱਚ ਚੰਗੇਰੇ ਭਵਿੱਖ ਦਾ ਸੁਨੇਹਾ ਹੋਣਾ ਚਾਹੀਦਾ ਹੈ। ਗੱਲ ਚੱਲਦੀ ਚੱਲਦੀ ਬੜੀ ਦੂਰ ਨਿਕਲ ਗਈ ਹੈ। ਮੰਨਣ ਨੂੰ ਮਨ ਨਹੀਂ ਕਰਦਾ ਕਿ ਕਈ ਇੰਨੇ ਗਰੀਬ ਹੁੰਦੇ ਹਨ ਕਿ ਉਹਨਾਂ ਤੋਂ ਕਿਸੇ ਦੇ ਖਤ ਦਾ ਜਵਾਬ ਵੀ ਨਹੀਂ ਜੁੜਦਾ। ਜਿਹੜਾ ਪਿਆਰ ਕਰੇਗਾ ਉਹ ਲਿਖੇਗਾ, ਆਪਣੇ ਸਾਰੇ ਗਿਲੇ ਸ਼ਿਕਵੇ ਮੇਰੀ ਝੋਲੀ ਪਾ ਦੇਵੋ ਅਤੇ ਆਪ ਸੁਰਖਰੂ ਹੋ ਜਾਵੋ। ਖਤਾਂ ਰਾਹੀਂ ਨਿਓਟਿਆਂ ਦੀ ਓਟ ਅਤੇ ਨਿਆਸਰਿਆਂ ਦਾ ਆਸਰਾ ਬਣਨ ਵਿੱਚ ਇੱਕ ਰੂਹਾਨੀ ਲੁਤਫ ਹੁੰਦਾ ਹੈ। ਪੈਸੇ ਦੀ ਗਰੀਬੀ ਨੂੰ ਦਿਲ ਦੀ ਅਮੀਰੀ ਨਾਲ ਧੋਤਾ ਜਾ ਸਕਦਾ ਹੈ। ਇਰਾਦਿਆਂ ਅਤੇ ਭਾਵਨਾਵਾਂ ਦੇ ਪੱਖੋਂ ਸਾਨੂੰ ਹਰ ਕਿਸੇ ਨਾਲ ਉਦਾਰ ਹੋਣਾ ਚਾਹੀਦਾ ਹੈ। ਖਤ ਦਾ ਜਵਾਬ ਦੇਣ ਵਾਸਤੇ ਬਹੁਤ ਅਮੀਰ ਹੋਣ ਦੀ ਲੋੜ ਨਹੀਂ, ਸੁਹਿਰਦ ਹੋਣ ਦੀ ਲੋੜ ਹੈ। ਖਤ ਲਿਖੋ, ਖਤ ਲਿਖਣ ਨਾਲ ਅਸੀਂ ਫੈਲ ਫੈਲਦੇ ਹਾਂ। ਖਤ ਦਾ ਜਵਾਬ ਦੇਵੋ, ਜਵਾਬ ਦੇਣ ਨਾਲ ਅਸੀਂ ਵਿਸ਼ਾਲ ਅਤੇ ਖੁਸ਼ਹਾਲ ਹੁੰਦੇ ਹਾਂ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।